ਦਰਅਸਲ ਇੱਕ ਤੁਗਲਕੀ ਫਰਮਾਨ ਜਿਹੜਾ ਉਹ ਜਾਰੀ ਹੋਇਆ ਹੈ I T I Derabassi ਦੇ ਵਿੱਚੋਂ। ਇਹ ਫਰਮਾਨ ਦੇ ਤਹਿਤ staff ਮੈਂਬਰਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਭਾਈ ਤੁਹਾਨੂੰ ਸ਼ਨੀਵਾਰ ਨੂੰ ਵੀ ਤੇ ਐਤਵਾਰ ਨੂੰ ਵੀ ਦਫ਼ਤਰ ਆਉਣਾ ਪਏਗਾ। ਇੰਨਾ ਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਕਿ ਕੋਈ ਵੀ ਗਜ਼ਟਡ ਛੁੱਟੀ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਛੁੱਟੀ ਹੋਵੇ, ਉਸ ਨੂੰ ਤੁਹਾਨੂੰ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਮੁੱਖ ਅਧਿਆਪਕ ਹੈ ਉਸ ਦੇ ਵੱਲੋਂ ਇਸ ਬਾਬਤ ਇੱਕ ਪੱਤਰ ਜਾਰੀ ਕੀਤਾ ਗਿਆ। ਉਹ ਪੱਤਰ ਹੁਕਮ ਦੇ ਰੂਪ ਦੇ ਵਿੱਚ ਇਹਨਾਂ ਸਾਰੇ ਲੋਕਾਂ ਦੇ ਉੱਪਰ ਜਾਂ ਫਿਰ ਇਸ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਉੱਪਰ ਲਾਗੂ ਹੋਵੇਗਾ, ਅਜਿਹਾ ਉਸ ਦੇ ਵੱਲੋਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ। ਇਹ ਮਾਮਲਾ ਹੁਣ ਲਗਾਤਾਰ ਤੂਲ ਫੜਦਾ ਜਾ ਰਿਹਾ, ਕਿਉਂਕਿ ਇਹ ਸਥਿਤੀ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ, ਕਿਉਂਕਿ ਜਦੋਂ ਕੋਈ ਦਫ਼ਤਰ ਦੇ ਵਿੱਚ ਜਾਂ ਫਿਰ ਕਿਸੇ ਅਦਾਰੇ ਦੇ ਵਿੱਚ ਕੰਮ ਕਰਦਾ ਤਾਂ ਸੁਭਾਵਿਕ ਹੈ ਕਿ ਹਫ਼ਤਾਵਾਰੀ ਛੁੱਟੀ ਦੀ ਉਸ ਨੂੰ ਵੀ ਵੇਟ ਰਹਿੰਦੀ ਹੈ, ਇੰਤਜ਼ਾਰ ਰਹਿੰਦਾ। ਪਰ ਜਦੋਂ ਹਫ਼ਤੇ ਬਾਅਦ ਵੀ ਛੁੱਟੀ ਨਾ ਮਿਲੇ, ਗਜ਼ਟਡ ਛੁੱਟੀ ਨਾ ਮਿਲੇ, ਕੋਈ ਸਰਕਾਰੀ ਛੁੱਟੀ ਨਾ ਮਿਲੇ, ਤੇ ਘਰ ਦੇ ਕੰਮਕਾਜ ਵੀ ਇਸ ਦੇ ਨਾਲ ਅਸਤ ਵਿਅਸਤ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ Dera bassi I T I ਦੇ ਇਸ ਕੇਂਦਰ ਦੇ ਵਿੱਚ ਹੁਕਮ ਜਾਰੀ ਹੋਣ ਤੋਂ ਬਾਅਦ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਹੜਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਪਿਆ। ਹੁਣ ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਕਿੰਤੂ ਪਰੰਤੂ ਵੀ ਇਹਦੇ ਉੱਪਰ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ staff ਮੈਂਬਰ ਜਿਹੜੇ ਨੇ ਉਹ ਬਹੁਤ ਡਾਢੇ ਪਰੇਸ਼ਾਨ ਇਸ ਤੋਂ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਦੇ ਵਿੱਚ ਅਪਡੇਟ ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ ਸਤਾਰਾਂ ਸੱਤ ਵੀਹ ਸੌ ਪੱਚੀ ਨੂੰ ਇਹ ਹੁਕਮ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਇੱਕ ਲੈਟਰ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੋ ਰਿਹਾ, ਉਸ ਦੇ ਵਿੱਚ ਇਹ ਸਾਰੀਆਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ। ਇਸੇ ਖਬਰ ਦੇ ਉੱਪਰ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਮੇਜਰ ਅਲੀ ਜੁੜ ਚੁੱਕੇ ਨੇ। ਮੇਜਰ, ਕੀ ਕੋ ਜਾਣਕਾਰੀਆਂ ਨੇ? ਇਹ ਜਿਹੜਾ ਤੁਗਲਕੀ ਫਰਮਾਨ ਜਿਹੜਾ ਜਾਰੀ ਹੋਇਆ ਹੈ I T I Derabassi ਦੇ ਵਿੱਚ, ਕਹਿੰਦੇ ਕਿ ਸ਼ਨੀ ਐਤਵਾਰ ਦੀ ਛੁੱਟੀ ਨਹੀਂ ਹੋਏਗੀ, ਕਿਸੇ ਵੀ ਤਰੀਕੇ ਦੇ ਨਾਲ ਕੋਈ ਗਜ਼ਟਡ ਛੁੱਟੀ ਜਿਹੜੀ ਹੈ ਉਸ ਤੋਂ ਵੀ ਨਹੀਂ staff ਮੈਂਬਰਾਂ ਨੂੰ ਦਿੱਤਾ ਜਾਏਗਾ।
ਜਿਹੜਾ ਇੱਕ ਫਰਮਾਨ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਜਿਹੜਾ ਇੱਕ ਵਾਇਰਲ ਹੋ ਰਿਹਾ ਹੈਗਾ, ਤੇ ਇਹ ਦੱਸਣਾ ਚਾਹੁੰਦੇ ਹੈਗੇ ਕਿ ਇਹ ਜਿਹੜਾ ਹੈਗਾ ਟੀਚਰ ਹੈਗੇ ਆ ਜਿਹੜੇ, ਉਹਨਾਂ ਵੱਲੋਂ ਇੱਕ ਇਹ ਐਲੀਗੇਸ਼ਨ ਲਗਾਇਆ ਗਿਆ ਹੈਗਾ ਉਸ ਤੇ ਟੀਚਰਾਂ ਦੇ ਵੱਲੋਂ ਆਰਟੀ ਤੇ ਜਿਹੜਾ ਹੈਗਾ ਉਹ ਐਲੀਗੇਸ਼ਨ ਲਗਾਇਆ ਗਿਆ ਹੈ, ਤੇ ਉਹ ਕਹਿੰਦੇ ਹੈਗੇ ਆ ਕਿ ਸਾਡੀ ਜਿਹੜੀ ਛੁੱਟੀ ਹੈਗੀ ਹੈ ਉਹ ਬੰਦ ਕੀਤੀ ਹੋਈ ਹੈਗੀ ਆ, ਸ਼ਨੀਵਾਰ ਤੇ ਐਤਵਾਰ ਨੂੰ ਵੀ ਸਾਨੂੰ ਬੁਲਾਇਆ ਜਾਂਦਾ ਹੈਗਾ, ਤੇ ਜਿਹੜੇ ਪੰਜਾਹ ਪੰਜਾਹ ਬੱਚੇ ਜਿਹੜੇ ਉਹ ਹੈਗੇ ਆ ਇਕੱਠੇ ਕਰਕੇ ਜਿਹੜੇ ਲੈ ਆਪਣੀ ਜ਼ਿੰਮੇਵਾਰੀ ਤੇ ਉਹ ਲੈ ਕੇ ਆਣੇ ਹੈਗੇ ਆ, ਉਹਨਾਂ ਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ ਹੈਗਾ।
ਹੂੰ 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 ਹੂੰ
ਤੇ ਅੱਜ ਜਿਹੜਾ ਪੰਦਰਾਂ ਅਗਸਤ ਹੈਗਾ ਆ ਉਸ ਨੂੰ ਵੀ ਲੈ ਕੇ ਅੱਜ ਵੀ ਕੋਈ ਛੁੱਟੀ ਨਹੀਂ ਦਿੱਤੀ ਗਈ ਤੇ ਕੱਲ ਵੀ ਕੋਈ ਛੁੱਟੀ ਨਹੀਂ ਹੈਗੀ ਹੈ।
ਹੂੰ ਹੂੰ ਇਹ ਇਸ ਨੂੰ ਲੈ ਕੇ ਜਿੱਦਾਂ ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣਿਆ ਪਿਆ, ਕਿਉਂਕਿ ਹਫ਼ਤਾਵਾਰੀ ਤਾਂ ਛੁੱਟੀ ਹਰੇਕ ਕੋਈ ਚਾਹੁੰਦਾ ਹੁੰਦਾ ਹੈ, ਕਿਸੇ ਤਰੀਕੇ ਦੇ ਨਾਲ ਕੋਈ ਕਾਨੂੰਨੀ ਰੂਪ ਦੇ ਵਿੱਚ ਕੋਈ ਕਾਰਵਾਈ ਕਰਨ ਦੇ ਲਈ ਅਧਿਆਪਕਾਂ ਦੇ ਵੱਲੋਂ, ਟੀਚਰ ਸਾਹਿਬਾਨਾਂ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਇਦਾਂ ਦੀ?
ਜੀ ਜੀ ਉਹਨਾਂ ਵੱਲੋਂ ਜਿਹੜੀ ਹੈਗੀ ਹੈ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਹੈਗੀ ਹੈ ਤੇ ਉਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਜਿਹੜੇ ਹੈਗੇ ਆ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ ਤੇ ਮੁੱਖ ਮੰਤਰੀ ਤੱਕ ਇਹ ਲੈਟਰ ਜਿਹੜਾ ਹੈਗਾ ਇਹ ਪਹੁੰਚਾਇਆ ਜਾਵੇਗਾ।
ਹੂੰ
ਜੀ
ਹੂੰ ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ।
ਹਾਲ ਫਿਲਹਾਲ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਅਧਿਆਪਕ ਸਾਹਿਬਾਨਾਂ ਦੇ ਵੱਲੋਂ ਕਿ ਭਾਈ ਇਸ ਤਰੀਕੇ ਦੇ ਨਾਲ ਤਾਂ ਹੋ ਹੀ ਨਹੀਂ ਸਕਦਾ। ਹਰ ਕੋਈ ਕਿਸੇ ਵੀ ਅਦਾਰੇ ਦੇ ਵਿੱਚ ਕੰਮ ਕਰਦਾ ਹੋਵੇ, ਕਿਸੇ ਵੀ ਆਰਗੇਨਾਈਜੇਸ਼ਨ ਦੇ ਨਾਲ ਜੁੜਿਆ ਹੋਵੇ, ਉਸ ਦੇ ਵੱਲੋਂ ਸੁਭਾਵਿਕ ਤੌਰ ਦੇ ਉੱਪਰ ਆਸ ਰੱਖੀ ਜਾਂਦੀ ਹੈ ਕਿ ਜਿਹੜੇ ਕੰਮ ਉਸ ਦੇ ਵੱਲੋਂ ਕੰਮਕਾਜ ਦੇ ਦਿਨਾਂ ਦੇ ਵਿੱਚ ਨਹੀਂ ਹੋ ਪਾਏ, ਉਹ ਹਫ਼ਤਾਵਾਰੀ ਛੁੱਟੀ ਦੇ ਵਿੱਚ ਉਸ ਦੇ ਵੱਲੋਂ ਕਰ ਲਏ ਜਾਣਗੇ। ਪਰ ਜਦੋਂ ਇਹੀ ਕਹਿ ਦਿੱਤਾ ਜਾਂਦਾ ਹੈ ਕਿ ਨਾ ਤਾਂ ਤੁਹਾਨੂੰ ਸ਼ਨੀਵਾਰ ਨੂੰ ਛੁੱਟੀ ਹੈ, ਨਾ ਐਤਵਾਰ ਨੂੰ ਛੁੱਟੀ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਗਜ਼ਟਡ ਛੁੱਟੀ ਵੀ, ਸਰਕਾਰੀ ਛੁੱਟੀ ਵੀ ਕਿਸੇ ਤਰੀਕੇ ਦੇ ਨਾਲ ਨਹੀਂ ਦਿੱਤੀ ਜਾਵੇਗੀ, ਇਹ ਇੱਕ ਲੈਟਰ ਜਾਰੀ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਅਧਿਆਪਕਾਂ ਨੂੰ ਜ਼ੋਰ ਜ਼ਰਬੇ ਤਰੀਕੇ ਦੇ ਨਾਲ ਉਹਨਾਂ ਨੂੰ ਇਸ iti ਦੇ ਵਿੱਚ ਬੁਲਾਇਆ ਜਾਂਦਾ ਹੈ, ਇਸ ਕੇਂਦਰ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਉਹਨਾਂ ਦੇ ਉੱਪਰ ਰੋਹ ਪਾ ਕੇ ਇਸ ਗੱਲ ਨੂੰ ਮਨਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਤੰਗ ਆਏ ਅਧਿਆਪਕਾਂ ਦੇ ਵੱਲੋਂ ਹੁਣ ਸ਼ਿਕਾਇਤ ਜਿਹੜੀ ਹੈ ਉਹ ਪੁਲਿਸ ਦੇ ਕੋਲ ਵੀ ਦੇਣ ਦੀ ਗੱਲ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ ਤੇ ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਇਹ ਮਾਮਲਾ ਪਹੁੰਚਾਉਣ ਦਾ ਉਹਨਾਂ ਦੇ ਵੱਲੋਂ ਆਪਣੀ ਗੱਲ ਦਾ ਇਹ ਵੇਰਵਾ ਜਿਹੜਾ ਉਹ ਦਿੱਤਾ ਗਿਆ। ਬਾਕੀ ਇਸ ਖਬਰ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਕਾਰੀਆਂ ਤੇ ਇਸ ਉੱਠੇ ਨਵੇਂ ਮਸਲੇ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। dainiksavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਖਬਰ ਹੈਰਾਨ ਕਰਦੀ ਹੋਵੇਗੀ ਤੇ ਇੱਕ ਤਰੀਕੇ ਦੇ ਨਾਲ ਸੋਚਣ ਦੇ ਲਈ ਮਜਬੂਰ ਕਰੇਗੀ ਕਿ ਅਜਿਹਾ ਹੋ ਕਿਵੇਂ ਸਕਦਾ ਹੈ। ਦਰਅਸਲ ਇੱਕ ਤੁਗਲਕੀ ਫਰਮਾਨ ਜਿਹੜਾ ਉਹ ਜਾਰੀ ਹੋਇਆ ਹੈ I T I Derabassi ਦੇ ਵਿੱਚੋਂ। ਇਹ ਫਰਮਾਨ ਦੇ ਤਹਿਤ staff ਮੈਂਬਰਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਭਾਈ ਤੁਹਾਨੂੰ ਸ਼ਨੀਵਾਰ ਨੂੰ ਵੀ ਤੇ ਐਤਵਾਰ ਨੂੰ ਵੀ ਦਫ਼ਤਰ ਆਉਣਾ ਪਏਗਾ। ਇੰਨਾ ਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਕਿ ਕੋਈ ਵੀ ਗਜ਼ਟਡ ਛੁੱਟੀ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਛੁੱਟੀ ਹੋਵੇ, ਉਸ ਨੂੰ ਤੁਹਾਨੂੰ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਮੁੱਖ ਅਧਿਆਪਕ ਹੈ ਉਸ ਦੇ ਵੱਲੋਂ ਇਸ ਬਾਬਤ ਇੱਕ ਪੱਤਰ ਜਾਰੀ ਕੀਤਾ ਗਿਆ। ਉਹ ਪੱਤਰ ਹੁਕਮ ਦੇ ਰੂਪ ਦੇ ਵਿੱਚ ਇਹਨਾਂ ਸਾਰੇ ਲੋਕਾਂ ਦੇ ਉੱਪਰ ਜਾਂ ਫਿਰ ਇਸ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਉੱਪਰ ਲਾਗੂ ਹੋਵੇਗਾ, ਅਜਿਹਾ ਉਸ ਦੇ ਵੱਲੋਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ। ਇਹ ਮਾਮਲਾ ਹੁਣ ਲਗਾਤਾਰ ਤੂਲ ਫੜਦਾ ਜਾ ਰਿਹਾ, ਕਿਉਂਕਿ ਇਹ ਸਥਿਤੀ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ, ਕਿਉਂਕਿ ਜਦੋਂ ਕੋਈ ਦਫ਼ਤਰ ਦੇ ਵਿੱਚ ਜਾਂ ਫਿਰ ਕਿਸੇ ਅਦਾਰੇ ਦੇ ਵਿੱਚ ਕੰਮ ਕਰਦਾ ਤਾਂ ਸੁਭਾਵਿਕ ਹੈ ਕਿ ਹਫ਼ਤਾਵਾਰੀ ਛੁੱਟੀ ਦੀ ਉਸ ਨੂੰ ਵੀ ਵੇਟ ਰਹਿੰਦੀ ਹੈ, ਇੰਤਜ਼ਾਰ ਰਹਿੰਦਾ। ਪਰ ਜਦੋਂ ਹਫ਼ਤੇ ਬਾਅਦ ਵੀ ਛੁੱਟੀ ਨਾ ਮਿਲੇ, ਗਜ਼ਟਡ ਛੁੱਟੀ ਨਾ ਮਿਲੇ, ਕੋਈ ਸਰਕਾਰੀ ਛੁੱਟੀ ਨਾ ਮਿਲੇ ਤੇ ਘਰ ਦੇ ਕੰਮਕਾਜ ਵੀ ਇਸ ਦੇ ਨਾਲ ਅਸਤ ਵਿਅਸਤ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ Derabassi I T I ਦੇ ਇਸ ਕੇਂਦਰ ਦੇ ਵਿੱਚ ਹੁਕਮ ਜਾਰੀ ਹੋਣ ਤੋਂ ਬਾਅਦ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਹੜਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਪਿਆ। ਹੁਣ ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਕਿੰਤੂ ਪਰੰਤੂ ਵੀ ਇਹਦੇ ਉੱਪਰ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ staff ਮੈਂਬਰ ਜਿਹੜੇ ਨੇ ਉਹ ਬਹੁਤ ਡਾਢੇ ਪਰੇਸ਼ਾਨ ਇਸ ਤੋਂ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਦੇ ਵਿੱਚ ਅਪਡੇਟ ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ ਸਤਾਰਾਂ ਸੱਤ ਵੀਹ ਸੌ ਪੱਚੀ ਨੂੰ ਇਹ ਹੁਕਮ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਇੱਕ ਲੈਟਰ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੋ ਰਿਹਾ, ਉਸ ਦੇ ਵਿੱਚ ਇਹ ਸਾਰੀਆਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ। ਇਸੇ ਖਬਰ ਦੇ ਉੱਪਰ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਮੇਜਰ ਅਲੀ ਜੁੜ ਚੁੱਕੇ ਨੇ। ਮੇਜਰ, ਕੀ ਕੁ ਜਾਣਕਾਰੀਆਂ ਨੇ? ਇਹ ਜਿਹੜਾ ਤੁਗਲਕੀ ਫਰਮਾਨ ਜਿਹੜਾ ਜਾਰੀ ਹੋਇਆ ਹੈ ITI Derabassi ਦੇ ਵਿੱਚ, ਕਹਿੰਦੇ ਕਿ ਸ਼ਨੀ ਐਤਵਾਰ ਦੀ ਛੁੱਟੀ ਨਹੀਂ ਹੋਏਗੀ, ਕਿਸੇ ਵੀ ਤਰੀਕੇ ਦੇ ਨਾਲ ਕੋਈ ਗਜ਼ਟਡ ਛੁੱਟੀ ਜਿਹੜੀ ਹੈ ਉਸ ਤੋਂ ਵੀ ਨਹੀਂ staff ਮੈਂਬਰਾਂ ਨੂੰ ਦਿੱਤਾ ਜਾਏਗਾ।
ਜਿਹੜਾ ਇੱਕ ਫਰਮਾਨ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਜਿਹੜਾ ਇੱਕ ਵਾਇਰਲ ਹੋ ਰਿਹਾ ਹੈਗਾ, ਤੇ ਇਹ ਦੱਸਣਾ ਚਾਹੁੰਦੇ ਹੈਗੇ ਕਿ ਇਹ ਜਿਹੜਾ ਹੈਗਾ ਟੀਚਰ ਹੈਗੇ ਆ ਜਿਹੜੇ, ਉਹਨਾਂ ਵੱਲੋਂ ਇੱਕ ਇਹ ਐਲੀਗੇਸ਼ਨ ਲਗਾਇਆ ਗਿਆ ਹੈਗਾ ਉਸ ਤੇ ਟੀਚਰਾਂ ਦੇ ਵੱਲੋਂ ਆਰਟੀ ਤੇ ਜਿਹੜਾ ਹੈਗਾ ਉਹ ਐਲੀਗੇਸ਼ਨ ਲਗਾਇਆ ਗਿਆ ਹੈ, ਤੇ ਉਹ ਕਹਿੰਦੇ ਹੈਗੇ ਆ ਕਿ ਸਾਡੀ ਜਿਹੜੀ ਛੁੱਟੀ ਹੈਗੀ ਹੈ ਉਹ ਬੰਦ ਕੀਤੀ ਹੋਈ ਹੈਗੀ ਆ, ਸ਼ਨੀਵਾਰ ਤੇ ਐਤਵਾਰ ਨੂੰ ਵੀ ਸਾਨੂੰ ਬੁਲਾਇਆ ਜਾਂਦਾ ਹੈਗਾ, ਤੇ ਜਿਹੜੇ ਪੰਜਾਹ ਪੰਜਾਹ ਬੱਚੇ ਜਿਹੜੇ ਉਹ ਹੈਗੇ ਆ ਇਕੱਠੇ ਕਰਕੇ ਜਿਹੜੇ ਲੈ ਆਪਣੀ ਜ਼ਿੰਮੇਵਾਰੀ ਤੇ ਉਹ ਲੈ ਕੇ ਆਣੇ ਹੈਗੇ ਆ, ਉਹਨਾਂ ਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ ਹੈਗਾ।
ਹੂੰ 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 ਹੂੰ
ਤੇ ਅੱਜ ਜਿਹੜਾ ਪੰਦਰਾਂ ਅਗਸਤ ਹੈਗਾ ਆ ਉਸ ਨੂੰ ਵੀ ਲੈ ਕੇ ਅੱਜ ਵੀ ਕੋਈ ਛੁੱਟੀ ਨਹੀਂ ਦਿੱਤੀ ਗਈ ਤੇ ਕੱਲ ਵੀ ਕੋਈ ਛੁੱਟੀ ਨਹੀਂ ਹੈਗੀ ਹੈ।
ਹੂੰ ਹੂੰ ਇਹ ਇਸ ਨੂੰ ਲੈ ਕੇ ਜਿੱਦਾਂ ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣਿਆ ਪਿਆ, ਕਿਉਂਕਿ ਹਫ਼ਤਾਵਾਰੀ ਤਾਂ ਛੁੱਟੀ ਹਰੇਕ ਕੋਈ ਚਾਹੁੰਦਾ ਹੁੰਦਾ ਹੈ, ਕਿਸੇ ਤਰੀਕੇ ਦੇ ਨਾਲ ਕੋਈ ਕਾਨੂੰਨੀ ਰੂਪ ਦੇ ਵਿੱਚ ਕੋਈ ਕਾਰਵਾਈ ਕਰਨ ਦੇ ਲਈ ਅਧਿਆਪਕਾਂ ਦੇ ਵੱਲੋਂ, ਟੀਚਰ ਸਾਹਿਬਾਨਾਂ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਇਦਾਂ ਦੀ?
ਜੀ। ਜੀ, ਉਹਨਾਂ ਵੱਲੋਂ ਜਿਹੜੀ ਹੈਗੀ ਹੈ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਹੈਗੀ ਹੈ ਤੇ ਉਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਜਿਹੜੇ ਹੈਗੇ ਆ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ ਤੇ ਮੁੱਖ ਮੰਤਰੀ ਤੱਕ ਇਹ ਲੈਟਰ ਜਿਹੜਾ ਹੈਗਾ ਇਹ ਪਹੁੰਚਾਇਆ ਜਾਵੇਗਾ।
ਹੂੰ
ਜੀ।
ਹੂੰ ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ ਹਾਲ ਫਿਲਹਾਲ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਅਧਿਆਪਕ ਸਾਹਿਬਾਨਾਂ ਦੇ ਵੱਲੋਂ ਕਿ ਭਾਈ ਇਸ ਤਰੀਕੇ ਦੇ ਨਾਲ ਤਾਂ ਹੋ ਹੀ ਨਹੀਂ ਸਕਦਾ। ਹਰ ਕੋਈ ਕਿਸੇ ਵੀ ਅਦਾਰੇ ਦੇ ਵਿੱਚ ਕੰਮ ਕਰਦਾ ਹੋਵੇ, ਕਿਸੇ ਵੀ ਆਰਗੇਨਾਈਜੇਸ਼ਨ ਦੇ ਨਾਲ ਜੁੜਿਆ ਹੋਵੇ, ਉਸ ਦੇ ਵੱਲੋਂ ਸੁਭਾਵਿਕ ਤੌਰ ਦੇ ਉੱਪਰ ਆਸ ਰੱਖੀ ਜਾਂਦੀ ਹੈ ਕਿ ਜਿਹੜੇ ਕੰਮ ਉਸ ਦੇ ਵੱਲੋਂ ਕੰਮਕਾਜ ਦੇ ਦਿਨਾਂ ਦੇ ਵਿੱਚ ਨਹੀਂ ਹੋ ਪਾਏ, ਉਹ ਹਫ਼ਤਾਵਾਰੀ ਛੁੱਟੀ ਦੇ ਵਿੱਚ ਉਸ ਦੇ ਵੱਲੋਂ ਕਰ ਲਏ ਜਾਣਗੇ। ਪਰ ਜਦੋਂ ਇਹੀ ਕਹਿ ਦਿੱਤਾ ਜਾਂਦਾ ਹੈ ਕਿ ਨਾ ਤਾਂ ਤੁਹਾਨੂੰ ਸ਼ਨੀਵਾਰ ਨੂੰ ਛੁੱਟੀ ਹੈ, ਨਾ ਐਤਵਾਰ ਨੂੰ ਛੁੱਟੀ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਗਜ਼ਟਡ ਛੁੱਟੀ ਵੀ, ਸਰਕਾਰੀ ਛੁੱਟੀ ਵੀ ਕਿਸੇ ਤਰੀਕੇ ਦੇ ਨਾਲ ਨਹੀਂ ਦਿੱਤੀ ਜਾਵੇਗੀ, ਇਹ ਇੱਕ ਲੈਟਰ ਜਾਰੀ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਅਧਿਆਪਕਾਂ ਨੂੰ ਜ਼ੋਰ ਜ਼ਰਬੇ ਤਰੀਕੇ ਦੇ ਨਾਲ ਉਹਨਾਂ ਨੂੰ ਇਸ ITI ਦੇ ਵਿੱਚ ਬੁਲਾਇਆ ਜਾਂਦਾ ਹੈ, ਇਸ ਕੇਂਦਰ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਉਹਨਾਂ ਦੇ ਉੱਪਰ ਰੋਹ ਪਾ ਕੇ ਇਸ ਗੱਲ ਨੂੰ ਮਨਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਤੰਗ ਆਏ ਅਧਿਆਪਕਾਂ ਦੇ ਵੱਲੋਂ ਹੁਣ ਸ਼ਿਕਾਇਤ ਜਿਹੜੀ ਹੈ ਉਹ ਪੁਲਿਸ ਦੇ ਕੋਲ ਵੀ ਦੇਣ ਦੀ ਗੱਲ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ ਤੇ ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਇਹ ਮਾਮਲਾ ਪਹੁੰਚਾਉਣ ਦਾ ਉਹਨਾਂ ਦੇ ਵੱਲੋਂ ਆਪਣੀ ਗੱਲ ਦਾ ਇਹ ਵੇਰਵਾ ਜਿਹੜਾ ਉਹ ਦਿੱਤਾ ਗਿਆ। ਬਾਕੀ ਇਸ ਖਬਰ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਕਾਰੀਆਂ ਤੇ ਇਸ ਉੱਠੇ ਨਵੇਂ ਮਸਲੇ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। dainiksavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਖਬਰ ਹੈਰਾਨ ਕਰਦੀ ਹੋਵੇਗੀ ਤੇ ਇੱਕ ਤਰੀਕੇ ਦੇ ਨਾਲ ਸੋਚਣ ਦੇ ਲਈ ਮਜਬੂਰ ਕਰੇਗੀ ਕਿ ਅਜਿਹਾ ਹੋ ਕਿਵੇਂ ਸਕਦਾ ਹੈ। ਦਰਅਸਲ ਇੱਕ ਤੁਗਲਕੀ ਫਰਮਾਨ ਜਿਹੜਾ ਉਹ ਜਾਰੀ ਹੋਇਆ ਹੈ ITI Derabassi ਦੇ ਵਿੱਚੋਂ। ਇਹ ਫਰਮਾਨ ਦੇ ਤਹਿਤ staff ਮੈਂਬਰਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਭਾਈ ਤੁਹਾਨੂੰ ਸ਼ਨੀਵਾਰ ਨੂੰ ਵੀ ਤੇ ਐਤਵਾਰ ਨੂੰ ਵੀ ਦਫ਼ਤਰ ਆਉਣਾ ਪਏਗਾ। ਇੰਨਾ ਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਕਿ ਕੋਈ ਵੀ ਗਜ਼ਟਡ ਛੁੱਟੀ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਛੁੱਟੀ ਹੋਵੇ ਉਸ ਨੂੰ ਤੁਹਾਨੂੰ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਮੁੱਖ ਅਧਿਆਪਕ ਹੈ ਉਸ ਦੇ ਵੱਲੋਂ ਇਸ ਬਾਬਤ ਇੱਕ ਪੱਤਰ ਜਾਰੀ ਕੀਤਾ ਗਿਆ। ਉਹ ਪੱਤਰ ਹੁਕਮ ਦੇ ਰੂਪ ਦੇ ਵਿੱਚ ਇਹਨਾਂ ਸਾਰੇ ਲੋਕਾਂ ਦੇ ਉੱਪਰ ਜਾਂ ਫਿਰ ਇਸ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਉੱਪਰ ਲਾਗੂ ਹੋਵੇਗਾ, ਅਜਿਹਾ ਉਸ ਦੇ ਵੱਲੋਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ। ਇਹ ਮਾਮਲਾ ਹੁਣ ਲਗਾਤਾਰ ਤੂਲ ਫੜਦਾ ਜਾ ਰਿਹਾ, ਕਿਉਂਕਿ ਇਹ ਸਥਿਤੀ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ, ਕਿਉਂਕਿ ਜਦੋਂ ਕੋਈ ਦਫ਼ਤਰ ਦੇ ਵਿੱਚ ਜਾਂ ਫਿਰ ਕਿਸੇ ਅਦਾਰੇ ਦੇ ਵਿੱਚ ਕੰਮ ਕਰਦਾ ਤਾਂ ਸੁਭਾਵਿਕ ਹੈ ਕਿ ਹਫ਼ਤਾਵਾਰੀ ਛੁੱਟੀ ਦੀ ਉਸ ਨੂੰ ਵੀ ਵੇਟ ਰਹਿੰਦੀ ਹੈ, ਇੰਤਜ਼ਾਰ ਰਹਿੰਦਾ। ਪਰ ਜਦੋਂ ਹਫ਼ਤੇ ਬਾਅਦ ਵੀ ਛੁੱਟੀ ਨਾ ਮਿਲੇ, ਗਜ਼ਟਡ ਛੁੱਟੀ ਨਾ ਮਿਲੇ, ਕੋਈ ਸਰਕਾਰੀ ਛੁੱਟੀ ਨਾ ਮਿਲੇ ਤੇ ਘਰ ਦੇ ਕੰਮਕਾਜ ਵੀ ਇਸ ਦੇ ਨਾਲ ਅਸਤ ਵਿਅਸਤ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ Dera bassi ITI ਦੇ ਇਸ ਕੇਂਦਰ ਦੇ ਵਿੱਚ ਹੁਕਮ ਜਾਰੀ ਹੋਣ ਤੋਂ ਬਾਅਦ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਹੜਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਪਿਆ। ਹੁਣ ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਕਿੰਤੂ ਪਰੰਤੂ ਵੀ ਇਹਦੇ ਉੱਪਰ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ staff ਮੈਂਬਰ ਜਿਹੜੇ ਨੇ ਉਹ ਬਹੁਤ ਡਾਢੇ ਪਰੇਸ਼ਾਨ ਇਸ ਤੋਂ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਦੇ ਵਿੱਚ ਅਪਡੇਟ ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ ਸਤਾਰਾਂ ਸੱਤ ਵੀਹ ਸੌ ਪੱਚੀ ਨੂੰ ਇਹ ਹੁਕਮ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਇੱਕ ਲੈਟਰ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੋ ਰਿਹਾ, ਉਸ ਦੇ ਵਿੱਚ ਸਾਰੀਆਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ। ਇਸੇ ਖਬਰ ਦੇ ਉੱਪਰ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਮੇਜਰ ਅਲੀ ਜੁੜ ਚੁੱਕੇ ਨੇ। ਮੇਜਰ, ਕੀ ਕੋ ਜਾਣਕਾਰੀਆਂ ਨੇ? ਇਹ ਜਿਹੜਾ ਤੁਗਲਕੀ ਫਰਮਾਨ ਜਿਹੜਾ ਜਾਰੀ ਹੋਇਆ ਹੈ ITI Derabassi ਦੇ ਵਿੱਚ, ਕਹਿੰਦੇ ਕਿ ਸ਼ਨੀ ਐਤਵਾਰ ਦੀ ਛੁੱਟੀ ਨਹੀਂ ਹੋਏਗੀ, ਕਿਸੇ ਵੀ ਤਰੀਕੇ ਦੇ ਨਾਲ ਕੋਈ ਗਜ਼ਟਡ ਛੁੱਟੀ ਜਿਹੜੀ ਹੈ ਉਸ ਤੋਂ ਵੀ ਨਹੀਂ staff ਮੈਂਬਰਾਂ ਨੂੰ ਦਿੱਤਾ ਜਾਏਗਾ।
ਜਿਹੜਾ ਇੱਕ ਫਰਮਾਨ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਜਿਹੜਾ ਇੱਕ ਵਾਇਰਲ ਹੋ ਰਿਹਾ ਹੈਗਾ, ਤੇ ਇਹ ਦੱਸਣਾ ਚਾਹੁੰਦੇ ਹੈਗੇ ਕਿ ਇਹ ਜਿਹੜਾ ਹੈਗਾ ਟੀਚਰ ਹੈਗੇ ਆ ਜਿਹੜੇ, ਉਹਨਾਂ ਵੱਲੋਂ ਇੱਕ ਇਹ ਐਲੀਗੇਸ਼ਨ ਲਗਾਇਆ ਗਿਆ ਹੈਗਾ ਉਸ ਤੇ ਟੀਚਰਾਂ ਦੇ ਵੱਲੋਂ ਆਰਟੀ ਤੇ ਜਿਹੜਾ ਹੈਗਾ ਉਹ ਐਲੀਗੇਸ਼ਨ ਲਗਾਇਆ ਗਿਆ ਹੈ ਤੇ ਉਹ ਕਹਿੰਦੇ ਹੈਗੇ ਆ ਕਿ ਸਾਡੀ ਜਿਹੜੀ ਛੁੱਟੀ ਹੈਗੀ ਹੈ ਉਹ ਬੰਦ ਕੀਤੀ ਹੋਈ ਹੈਗੀ ਆ, ਸ਼ਨੀਵਾਰ ਤੇ ਐਤਵਾਰ ਨੂੰ ਵੀ ਸਾਨੂੰ ਬੁਲਾਇਆ ਜਾਂਦਾ ਹੈਗਾ ਤੇ ਜਿਹੜੇ ਪੰਜਾਹ ਪੰਜਾਹ ਬੱਚੇ ਜਿਹੜੇ ਉਹ ਹੈਗੇ ਆ ਇਕੱਠੇ ਕਰਕੇ ਜਿਹੜੇ ਲੈ ਆਪਣੀ ਜ਼ਿੰਮੇਵਾਰੀ ਤੇ ਉਹ ਲੈ ਕੇ ਆਣੇ ਹੈਗੇ ਆ, ਉਹਨਾਂ ਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ ਹੈਗਾ।
ਹੂੰ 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 ਹੂੰ
ਤੇ ਅੱਜ ਜਿਹੜਾ ਪੰਦਰਾਂ ਅਗਸਤ ਹੈਗਾ ਆ ਉਸ ਨੂੰ ਵੀ ਲੈ ਕੇ ਅੱਜ ਵੀ ਕੋਈ ਛੁੱਟੀ ਨਹੀਂ ਦਿੱਤੀ ਗਈ ਤੇ ਕੱਲ ਵੀ ਕੋਈ ਛੁੱਟੀ ਨਹੀਂ ਹੈਗੀ ਹੈ।
ਹੂੰ ਹੂੰ ਇਹ ਇਸ ਨੂੰ ਲੈ ਕੇ ਜਿੱਦਾਂ ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣਿਆ ਪਿਆ, ਕਿਉਂਕਿ ਹਫ਼ਤਾਵਾਰੀ ਤਾਂ ਛੁੱਟੀ ਹਰੇਕ ਕੋਈ ਚਾਹੁੰਦਾ ਹੁੰਦਾ ਹੈ, ਕਿਸੇ ਤਰੀਕੇ ਦੇ ਨਾਲ ਕੋਈ ਕਾਨੂੰਨੀ ਰੂਪ ਦੇ ਵਿੱਚ ਕੋਈ ਕਾਰਵਾਈ ਕਰਨ ਦੇ ਲਈ ਅਧਿਆਪਕਾਂ ਦੇ ਵੱਲੋਂ, ਟੀਚਰ ਸਾਹਿਬਾਨਾਂ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਇਦਾਂ ਦੀ?
ਜੀ ਜੀ ਉਹਨਾਂ ਵੱਲੋਂ ਜਿਹੜੀ ਹੈਗੀ ਹੈ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਹੈਗੀ ਹੈ ਤੇ ਉਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਜਿਹੜੇ ਹੈਗੇ ਆ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ ਤੇ ਮੁੱਖ ਮੰਤਰੀ ਤੱਕ ਇਹ ਲੈਟਰ ਜਿਹੜਾ ਹੈਗਾ ਇਹ ਪਹੁੰਚਾਇਆ ਜਾਵੇਗਾ।
ਹੂੰ
ਜੀ
ਹੂੰ ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ ਹਾਲ ਫਿਲਹਾਲ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਅਧਿਆਪਕ ਸਾਹਿਬਾਨਾਂ ਦੇ ਵੱਲੋਂ ਕਿ ਭਾਈ ਇਸ ਤਰੀਕੇ ਦੇ ਨਾਲ ਤਾਂ ਹੋ ਹੀ ਨਹੀਂ ਸਕਦਾ। ਹਰ ਕੋਈ ਕਿਸੇ ਵੀ ਅਦਾਰੇ ਦੇ ਵਿੱਚ ਕੰਮ ਕਰਦਾ ਹੋਵੇ, ਕਿਸੇ ਵੀ ਆਰਗੇਨਾਈਜੇਸ਼ਨ ਦੇ ਨਾਲ ਜੁੜਿਆ ਹੋਵੇ, ਉਸ ਦੇ ਵੱਲੋਂ ਸੁਭਾਵਿਕ ਤੌਰ ਦੇ ਉੱਪਰ ਆਸ ਰੱਖੀ ਜਾਂਦੀ ਹੈ ਕਿ ਜਿਹੜੇ ਕੰਮ ਉਸ ਦੇ ਵੱਲੋਂ ਕੰਮਕਾਜ ਦੇ ਦਿਨਾਂ ਦੇ ਵਿੱਚ ਨਹੀਂ ਹੋ ਪਾਏ ਉਹ ਹਫ਼ਤਾਵਾਰੀ ਛੁੱਟੀ ਦੇ ਵਿੱਚ ਉਸ ਦੇ ਵੱਲੋਂ ਕਰ ਲਏ ਜਾਣਗੇ। ਪਰ ਜਦੋਂ ਇਹੀ ਕਹਿ ਦਿੱਤਾ ਜਾਂਦਾ ਹੈ ਕਿ ਨਾ ਤਾਂ ਤੁਹਾਨੂੰ ਸ਼ਨੀਵਾਰ ਨੂੰ ਛੁੱਟੀ ਹੈ, ਨਾ ਐਤਵਾਰ ਨੂੰ ਛੁੱਟੀ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਗਜ਼ਟਡ ਛੁੱਟੀ ਵੀ, ਸਰਕਾਰੀ ਛੁੱਟੀ ਵੀ ਕਿਸੇ ਤਰੀਕੇ ਦੇ ਨਾਲ ਨਹੀਂ ਦਿੱਤੀ ਜਾਵੇਗੀ। ਇਹ ਇੱਕ ਲੈਟਰ ਜਾਰੀ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਅਧਿਆਪਕਾਂ ਨੂੰ ਜ਼ੋਰ ਜ਼ਰਬੇ ਤਰੀਕੇ ਦੇ ਨਾਲ ਉਹਨਾਂ ਨੂੰ ਇਸ iti ਦੇ ਵਿੱਚ ਬੁਲਾਇਆ ਜਾਂਦਾ ਹੈ, ਇਸ ਕੇਂਦਰ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਉਹਨਾਂ ਦੇ ਉੱਪਰ ਰੋਹ ਪਾ ਕੇ ਇਸ ਗੱਲ ਨੂੰ ਮਨਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਤੰਗ ਆਏ ਅਧਿਆਪਕਾਂ ਦੇ ਵੱਲੋਂ ਹੁਣ ਸ਼ਿਕਾਇਤ ਜਿਹੜੀ ਹੈ ਉਹ ਪੁਲਿਸ ਦੇ ਕੋਲ ਵੀ ਦੇਣ ਦੀ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ ਤੇ ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਇਹ ਮਾਮਲਾ ਪਹੁੰਚਾਉਣ ਦਾ ਉਹਨਾਂ ਦੇ ਵੱਲੋਂ ਆਪਣੀ ਗੱਲ ਦਾ ਇਹ ਵੇਰਵਾ ਜਿਹੜਾ ਉਹ ਦਿੱਤਾ ਗਿਆ। ਬਾਕੀ ਇਸ ਖਬਰ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਕਾਰੀਆਂ ਤੇ ਇਸ ਉੱਠੇ ਨਵੇਂ ਮਸਲੇ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। dainiksavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਤੇ ਖਬਰ ਹੈਰਾਨ ਕਰਦੀ ਹੋਵੇਗੀ ਤੇ ਇੱਕ ਤਰੀਕੇ ਦੇ ਨਾਲ ਸੋਚਣ ਦੇ ਲਈ ਮਜਬੂਰ ਕਰੇਗੀ ਕਿ ਅਜਿਹਾ ਹੋ ਕਿਵੇਂ ਸਕਦਾ ਹੈ। ਦਰਅਸਲ ਇੱਕ ਤੁਗਲਕੀ ਫਰਮਾਨ ਜਿਹੜਾ ਉਹ ਜਾਰੀ ਹੋਇਆ ਹੈ iti Derabassi ਦੇ ਵਿੱਚੋਂ। ਇਹ ਫਰਮਾਨ ਦੇ ਤਹਿਤ staff ਮੈਂਬਰਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਭਾਈ ਤੁਹਾਨੂੰ ਸ਼ਨੀਵਾਰ ਨੂੰ ਵੀ ਤੇ ਐਤਵਾਰ ਨੂੰ ਵੀ ਦਫ਼ਤਰ ਆਉਣਾ ਪਏਗਾ। ਇੰਨਾ ਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਕਿ ਕੋਈ ਵੀ ਗਜ਼ਟਡ ਛੁੱਟੀ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਛੁੱਟੀ ਹੋਵੇ, ਉਸ ਨੂੰ ਤੁਹਾਨੂੰ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਮੁੱਖ ਅਧਿਆਪਕ ਹੈ ਉਸ ਦੇ ਵੱਲੋਂ ਇਸ ਬਾਬਤ ਇੱਕ ਪੱਤਰ ਜਾਰੀ ਕੀਤਾ ਗਿਆ। ਉਹ ਪੱਤਰ ਹੁਕਮ ਦੇ ਰੂਪ ਦੇ ਵਿੱਚ ਇਹਨਾਂ ਸਾਰੇ ਲੋਕਾਂ ਦੇ ਉੱਪਰ ਜਾਂ ਫਿਰ ਇਸ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਉੱਪਰ ਲਾਗੂ ਹੋਵੇਗਾ, ਅਜਿਹਾ ਉਸ ਦੇ ਵੱਲੋਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ। ਇਹ ਮਾਮਲਾ ਹੁਣ ਲਗਾਤਾਰ ਤੂਲ ਫੜਦਾ ਜਾ ਰਿਹਾ, ਕਿਉਂਕਿ ਇਹ ਸਥਿਤੀ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ, ਕਿਉਂਕਿ ਜਦੋਂ ਕੋਈ ਦਫ਼ਤਰ ਦੇ ਵਿੱਚ ਜਾਂ ਫਿਰ ਕਿਸੇ ਅਦਾਰੇ ਦੇ ਵਿੱਚ ਕੰਮ ਕਰਦਾ ਤਾਂ ਸੁਭਾਵਿਕ ਹੈ ਕਿ ਹਫ਼ਤਾਵਾਰੀ ਛੁੱਟੀ ਦੀ ਉਸ ਨੂੰ ਵੀ ਵੇਟ ਰਹਿੰਦੀ ਹੈ, ਇੰਤਜ਼ਾਰ ਰਹਿੰਦਾ। ਪਰ ਜਦੋਂ ਹਫ਼ਤੇ ਬਾਅਦ ਵੀ ਛੁੱਟੀ ਨਾ ਮਿਲੇ, ਗਜ਼ਟਡ ਛੁੱਟੀ ਨਾ ਮਿਲੇ, ਕੋਈ ਸਰਕਾਰੀ ਛੁੱਟੀ ਨਾ ਮਿਲੇ ਤੇ ਘਰ ਦੇ ਕੰਮਕਾਜ ਵੀ ਇਸ ਦੇ ਨਾਲ ਅਸਤ ਵਿਅਸਤ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ Dera bassi iti ਦੇ ਇਸ ਕੇਂਦਰ ਦੇ ਵਿੱਚ ਹੁਕਮ ਜਾਰੀ ਹੋਣ ਤੋਂ ਬਾਅਦ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਹੜਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਪਿਆ। ਹੁਣ ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਕਿੰਤੂ ਪਰੰਤੂ ਵੀ ਇਹਦੇ ਉੱਪਰ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ staff ਮੈਂਬਰ ਜਿਹੜੇ ਨੇ ਉਹ ਬਹੁਤ ਡਾਢੇ ਪਰੇਸ਼ਾਨ ਇਸ ਤੋਂ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਦੇ ਵਿੱਚ ਅਪਡੇਟ ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ ਸਤਾਰਾਂ ਸੱਤ ਵੀਹ ਸੌ ਪੱਚੀ ਨੂੰ ਇਹ ਹੁਕਮ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਇੱਕ ਲੈਟਰ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੋ ਰਿਹਾ, ਉਸ ਦੇ ਵਿੱਚ ਇਹ ਸਾਰੀਆਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ। ਇਸੇ ਖਬਰ ਦੇ ਉੱਪਰ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਮੇਜਰ ਅਲੀ ਜੁੜ ਚੁੱਕੇ ਨੇ। ਮੇਜਰ, ਕੀ ਕੋ ਜਾਣਕਾਰੀਆਂ ਨੇ? ਇਹ ਜਿਹੜਾ ਤੁਗਲਕੀ ਫਰਮਾਨ ਜਿਹੜਾ ਜਾਰੀ ਹੋਇਆ ਹੈ iti Derabassi ਦੇ ਵਿੱਚ, ਕਹਿੰਦੇ ਕਿ ਸ਼ਨੀ ਐਤਵਾਰ ਦੀ ਛੁੱਟੀ ਨਹੀਂ ਹੋਏਗੀ, ਕਿਸੇ ਵੀ ਤਰੀਕੇ ਦੇ ਨਾਲ ਕੋਈ ਗਜ਼ਟਡ ਛੁੱਟੀ ਜਿਹੜੀ ਹੈ ਉਸ ਤੋਂ ਵੀ ਨਹੀਂ staff ਮੈਂਬਰਾਂ ਨੂੰ ਦਿੱਤਾ ਜਾਏਗਾ।
ਜਿਹੜਾ ਇੱਕ ਫਰਮਾਨ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਜਿਹੜਾ ਇੱਕ ਵਾਇਰਲ ਹੋ ਰਿਹਾ ਹੈਗਾ, ਤੇ ਇਹ ਦੱਸਣਾ ਚਾਹੁੰਦੇ ਹੈਗੇ ਕਿ ਇਹ ਜਿਹੜਾ ਹੈਗਾ ਟੀਚਰ ਹੈਗੇ ਆ ਜਿਹੜੇ, ਉਹਨਾਂ ਵੱਲੋਂ ਇੱਕ ਇਹ ਐਲੀਗੇਸ਼ਨ ਲਗਾਇਆ ਗਿਆ ਹੈਗਾ ਉਸ ਤੇ ਟੀਚਰਾਂ ਦੇ ਵੱਲੋਂ ਆਰਟੀ ਤੇ ਜਿਹੜਾ ਹੈਗਾ ਉਹ ਐਲੀਗੇਸ਼ਨ ਲਗਾਇਆ ਗਿਆ ਹੈ ਤੇ ਉਹ ਕਹਿੰਦੇ ਹੈਗੇ ਆ ਕਿ ਸਾਡੀ ਜਿਹੜੀ ਛੁੱਟੀ ਹੈਗੀ ਹੈ ਉਹ ਬੰਦ ਕੀਤੀ ਹੋਈ ਹੈਗੀ ਆ, ਸ਼ਨੀਵਾਰ ਤੇ ਐਤਵਾਰ ਨੂੰ ਵੀ ਸਾਨੂੰ ਬੁਲਾਇਆ ਜਾਂਦਾ ਹੈਗਾ ਤੇ ਜਿਹੜੇ ਪੰਜਾਹ ਪੰਜਾਹ ਬੱਚੇ ਜਿਹੜੇ ਉਹ ਹੈਗੇ ਆ ਇਕੱਠੇ ਕਰਕੇ ਜਿਹੜੇ ਲੈ ਆਪਣੀ ਜ਼ਿੰਮੇਵਾਰੀ ਤੇ ਉਹ ਲੈ ਕੇ ਆਣੇ ਹੈਗੇ ਆ, ਉਹਨਾਂ ਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ ਹੈਗਾ।
ਹੂੰ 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 ਹੂੰ
ਤੇ ਅੱਜ ਜਿਹੜਾ ਪੰਦਰਾਂ ਅਗਸਤ ਹੈਗਾ ਆ ਉਸ ਨੂੰ ਵੀ ਲੈ ਕੇ ਅੱਜ ਵੀ ਕੋਈ ਛੁੱਟੀ ਨਹੀਂ ਦਿੱਤੀ ਗਈ ਤੇ ਕੱਲ ਵੀ ਕੋਈ ਛੁੱਟੀ ਨਹੀਂ ਹੈਗੀ ਹੈ।
ਹੂੰ ਹੂੰ ਇਹ ਇਸ ਨੂੰ ਲੈ ਕੇ ਜਿੱਦਾਂ ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣਿਆ ਪਿਆ, ਕਿਉਂਕਿ ਹਫ਼ਤਾਵਾਰੀ ਤਾਂ ਛੁੱਟੀ ਹਰੇਕ ਕੋਈ ਚਾਹੁੰਦਾ ਹੁੰਦਾ ਹੈ, ਕਿਸੇ ਤਰੀਕੇ ਦੇ ਨਾਲ ਕੋਈ ਕਾਨੂੰਨੀ ਰੂਪ ਦੇ ਵਿੱਚ ਕੋਈ ਕਾਰਵਾਈ ਕਰਨ ਦੇ ਲਈ ਅਧਿਆਪਕਾਂ ਦੇ ਵੱਲੋਂ, ਟੀਚਰ ਸਾਹਿਬਾਨਾਂ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਇਦਾਂ ਦੀ?
ਜੀ ਜੀ ਉਹਨਾਂ ਵੱਲੋਂ ਜਿਹੜੀ ਹੈਗੀ ਹੈ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਹੈਗੀ ਹੈ ਤੇ ਉਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਜਿਹੜੇ ਹੈਗੇ ਆ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ ਤੇ ਮੁੱਖ ਮੰਤਰੀ ਤੱਕ ਇਹ ਲੈਟਰ ਜਿਹੜਾ ਹੈਗਾ ਇਹ ਪਹੁੰਚਾਇਆ ਜਾਵੇਗਾ।
ਹੂੰ
ਜੀ।
ਹੂੰ ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ ਹਾਲ ਫਿਲਹਾਲ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਅਧਿਆਪਕ ਸਾਹਿਬਾਨਾਂ ਦੇ ਵੱਲੋਂ ਕਿ ਭਾਈ ਇਸ ਤਰੀਕੇ ਦੇ ਨਾਲ ਤਾਂ ਹੋ ਹੀ ਨਹੀਂ ਸਕਦਾ। ਹਰ ਕੋਈ ਕਿਸੇ ਵੀ ਅਦਾਰੇ ਦੇ ਵਿੱਚ ਕੰਮ ਕਰਦਾ ਹੋਵੇ, ਕਿਸੇ ਵੀ ਆਰਗੇਨਾਈਜੇਸ਼ਨ ਦੇ ਨਾਲ ਜੁੜਿਆ ਹੋਵੇ, ਉਸ ਦੇ ਵੱਲੋਂ ਸੁਭਾਵਿਕ ਤੌਰ ਦੇ ਉੱਪਰ ਆਸ ਰੱਖੀ ਜਾਂਦੀ ਹੈ ਕਿ ਜਿਹੜੇ ਕੰਮ ਉਸ ਦੇ ਵੱਲੋਂ ਕੰਮਕਾਜ ਦੇ ਦਿਨਾਂ ਦੇ ਵਿੱਚ ਨਹੀਂ ਹੋ ਪਾਏ, ਉਹ ਹਫ਼ਤਾਵਾਰੀ ਛੁੱਟੀ ਦੇ ਵਿੱਚ ਉਸ ਦੇ ਵੱਲੋਂ ਕਰ ਲਏ ਜਾਣਗੇ। ਪਰ ਜਦੋਂ ਇਹੀ ਕਹਿ ਦਿੱਤਾ ਜਾਂਦਾ ਹੈ ਕਿ ਨਾ ਤਾਂ ਤੁਹਾਨੂੰ ਸ਼ਨੀਵਾਰ ਨੂੰ ਛੁੱਟੀ ਹੈ, ਨਾ ਐਤਵਾਰ ਨੂੰ ਛੁੱਟੀ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਗਜ਼ਟਡ ਛੁੱਟੀ ਵੀ, ਸਰਕਾਰੀ ਛੁੱਟੀ ਵੀ ਕਿਸੇ ਤਰੀਕੇ ਦੇ ਨਾਲ ਨਹੀਂ ਦਿੱਤੀ ਜਾਵੇਗੀ, ਇਹ ਇੱਕ ਲੈਟਰ ਜਾਰੀ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਅਧਿਆਪਕਾਂ ਨੂੰ ਜ਼ੋਰ ਜ਼ਰਬੇ ਤਰੀਕੇ ਦੇ ਨਾਲ ਉਹਨਾਂ ਨੂੰ ਇਸ I T I ਦੇ ਵਿੱਚ ਬੁਲਾਇਆ ਜਾਂਦਾ ਹੈ, ਇਸ ਕੇਂਦਰ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਉਹਨਾਂ ਦੇ ਉੱਪਰ ਰੋਹ ਪਾ ਕੇ ਇਸ ਗੱਲ ਨੂੰ ਮਨਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਤੰਗ ਆਏ ਅਧਿਆਪਕਾਂ ਦੇ ਵੱਲੋਂ ਹੁਣ ਸ਼ਿਕਾਇਤ ਜਿਹੜੀ ਹੈ ਉਹ ਪੁਲਿਸ ਦੇ ਕੋਲ ਵੀ ਦੇਣ ਦੀ ਗੱਲ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ ਤੇ ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਇਹ ਮਾਮਲਾ ਪਹੁੰਚਾਉਣ ਦਾ ਉਹਨਾਂ ਦੇ ਵੱਲੋਂ ਆਪਣੀ ਗੱਲ ਦਾ ਇਹ ਵੇਰਵਾ ਜਿਹੜਾ ਉਹ ਦਿੱਤਾ ਗਿਆ। ਬਾਕੀ ਇਸ ਖਬਰ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਕਾਰੀਆਂ ਤੇ ਇਸ ਉੱਠੇ ਨਵੇਂ ਮਸਲੇ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। dainiksavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਖਬਰ ਹੈਰਾਨ ਕਰਦੀ ਹੋਵੇਗੀ ਤੇ ਇੱਕ ਤਰੀਕੇ ਦੇ ਨਾਲ ਸੋਚਣ ਦੇ ਲਈ ਮਜਬੂਰ ਕਰੇਗੀ ਕਿ ਅਜਿਹਾ ਹੋ ਕਿਵੇਂ ਸਕਦਾ ਹੈ। ਦਰਅਸਲ ਇੱਕ ਤੁਗਲਕੀ ਫਰਮਾਨ ਜਿਹੜਾ ਉਹ ਜਾਰੀ ਹੋਇਆ ਹੈ I T I Derabassi ਦੇ ਵਿੱਚੋਂ। ਇਹ ਫਰਮਾਨ ਦੇ ਤਹਿਤ staff ਮੈਂਬਰਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਭਾਈ ਤੁਹਾਨੂੰ ਸ਼ਨੀਵਾਰ ਨੂੰ ਵੀ ਤੇ ਐਤਵਾਰ ਨੂੰ ਵੀ ਦਫ਼ਤਰ ਆਉਣਾ ਪਏਗਾ। ਇੰਨਾ ਹੀ ਨਹੀਂ, ਇਹ ਵੀ ਕਹਿ ਦਿੱਤਾ ਗਿਆ ਕਿ ਕੋਈ ਵੀ ਗਜ਼ਟਡ ਛੁੱਟੀ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਛੁੱਟੀ ਹੋਵੇ, ਉਸ ਨੂੰ ਤੁਹਾਨੂੰ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਮੁੱਖ ਅਧਿਆਪਕ ਹੈ ਉਸ ਦੇ ਵੱਲੋਂ ਇਸ ਬਾਬਤ ਇੱਕ ਪੱਤਰ ਜਾਰੀ ਕੀਤਾ ਗਿਆ। ਉਹ ਪੱਤਰ ਹੁਕਮ ਦੇ ਰੂਪ ਦੇ ਵਿੱਚ ਇਹਨਾਂ ਸਾਰੇ ਲੋਕਾਂ ਦੇ ਉੱਪਰ ਜਾਂ ਫਿਰ ਇਸ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਉੱਪਰ ਲਾਗੂ ਹੋਵੇਗਾ, ਅਜਿਹਾ ਉਸ ਦੇ ਵੱਲੋਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ। ਇਹ ਮਾਮਲਾ ਹੁਣ ਲਗਾਤਾਰ ਤੂਲ ਫੜਦਾ ਜਾ ਰਿਹਾ, ਕਿਉਂਕਿ ਇਹ ਸਥਿਤੀ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ, ਕਿਉਂਕਿ ਜਦੋਂ ਕੋਈ ਦਫ਼ਤਰ ਦੇ ਵਿੱਚ ਜਾਂ ਫਿਰ ਕਿਸੇ ਅਦਾਰੇ ਦੇ ਵਿੱਚ ਕੰਮ ਕਰਦਾ ਤਾਂ ਸੁਭਾਵਿਕ ਹੈ ਕਿ ਹਫ਼ਤਾਵਾਰੀ ਛੁੱਟੀ ਦੀ ਉਸ ਨੂੰ ਵੀ ਵੇਟ ਰਹਿੰਦੀ ਹੈ, ਇੰਤਜ਼ਾਰ ਰਹਿੰਦਾ। ਪਰ ਜਦੋਂ ਹਫ਼ਤੇ ਬਾਅਦ ਵੀ ਛੁੱਟੀ ਨਾ ਮਿਲੇ, ਗਜ਼ਟਡ ਛੁੱਟੀ ਨਾ ਮਿਲੇ, ਕੋਈ ਸਰਕਾਰੀ ਛੁੱਟੀ ਨਾ ਮਿਲੇ ਤੇ ਘਰ ਦੇ ਕੰਮਕਾਜ ਵੀ ਇਸ ਦੇ ਨਾਲ ਅਸਤ ਵਿਅਸਤ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ Dera bassi I T I ਦੇ ਇਸ ਕੇਂਦਰ ਦੇ ਵਿੱਚ ਹੁਕਮ ਜਾਰੀ ਹੋਣ ਤੋਂ ਬਾਅਦ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਹੜਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਪਿਆ। ਹੁਣ ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਕਿੰਤੂ ਪਰੰਤੂ ਵੀ ਇਹਦੇ ਉੱਪਰ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ ਸਟਾਫ ਮੈਂਬਰ ਜਿਹੜੇ ਨੇ ਉਹ ਬਹੁਤ ਡਾਢੇ ਪਰੇਸ਼ਾਨ ਇਸ ਤੋਂ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਦੇ ਵਿੱਚ ਅਪਡੇਟ ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ ਸਤਾਰਾਂ ਸੱਤ ਵੀਹ ਸੌ ਪੱਚੀ ਨੂੰ ਇਹ ਹੁਕਮ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਇੱਕ ਲੈਟਰ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੋ ਰਿਹਾ, ਉਸ ਦੇ ਵਿੱਚ ਇਹ ਸਾਰੀਆਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ। ਇਸੇ ਖਬਰ ਦੇ ਉੱਪਰ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਮੇਜਰ ਅਲੀ ਜੁੜ ਚੁੱਕੇ ਨੇ। ਮੇਜਰ, ਕੀ ਕੋ ਜਾਣਕਾਰੀਆਂ ਨੇ? ਇਹ ਜਿਹੜਾ ਤੁਗਲਕੀ ਫਰਮਾਨ ਜਿਹੜਾ ਜਾਰੀ ਹੋਇਆ ਹੈ I T I Derabassi ਦੇ ਵਿੱਚ, ਕਹਿੰਦੇ ਕਿ ਸ਼ਨੀ ਐਤਵਾਰ ਦੀ ਛੁੱਟੀ ਨਹੀਂ ਹੋਏਗੀ, ਕਿਸੇ ਵੀ ਤਰੀਕੇ ਦੇ ਨਾਲ ਕੋਈ ਗਜ਼ਟਡ ਛੁੱਟੀ ਜਿਹੜੀ ਹੈ ਉਸ ਤੋਂ ਵੀ ਨਹੀਂ ਸਟਾਫ ਮੈਂਬਰਾਂ ਨੂੰ ਦਿੱਤਾ ਜਾਏਗਾ।